ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਬਹੁਤ ਜ਼ਿਆਦਾ ਗਰਮੀ ਆ, ਸਵੇਰੇ ਸਵੇਰੇ ਇੰਨੀ ਜ਼ਿਆਦਾ ਧੁੱਪ ਹੋਈ ਪਈ ਆ ਤੇ ਆਵਾਜ਼ ਵੀ ਨਹੀਂ ਨਿਕਲਦੀ। ਅਸੀਂ ਮਸਾਂ ਹੀ ਸਫਾਈ ਸਫੂਈ ਕਰਕੇ ਹਟੇ ਤੇ ਮੈਂ ਕਿਹਾ, "ਮੰਮੀ, ਬਹੁਤ ਗਰਮੀ ਲੱਗਦੀ ਪਈ ਆ।" ਮੰਮੀ ਕਹਿੰਦੇ, "ਲੈ ਫੜ, ਅੰਗੂਰ ਖਾ।" ਫੇਰ ਲੱਗੀਆਂ ਅਸੀਂ ਅੰਗੂਰ ਖਾਣ ਤੇ ਅੰਗੂਰ ਅੱਧੇ ਕੁ ਪਹੁੰਚੇ ਸੀ, ਮੰਮੀ ਕਹਿੰਦੀ, "ਰੁਕ, ਇੱਥੇ ਹੀ ਰੁਕ ਜਾ, ਮੈਨੂੰ ਕੁਛ ਯਾਦ ਆਇਆ, ਮੈਂ ਤੈਨੂੰ ਕੁਛ ਦੱਸਣਾ ਹੈ ਤੇ ਨਾਲੇ ਆਪਣੀ ਯੂਟਿਊਬ ਫੈਮਿਲੀ ਨੂੰ ਕੁਛ ਮੈਸੇਜ ਦੇਣਾ ਹੈ।" ਜਿਵੇਂ ਪਹਿਲਾਂ ਵੀ ਤੁਸੀਂ ਜਾਣਦੇ ਹੋ ਸਾਰੇ ਜਣੇ ਕਿ ਮੰਮਾ ਛੋਟੀ ਛੋਟੀ ਚੀਜ਼ਾਂ 'ਤੇ ਕੁਛ ਮੈਸੇਜ ਦਿੰਦੇ, ਜੋ ਕਿ ਸਾਨੂੰ ਸਾਡੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਸਾਨੂੰ ਕੰਮ ਆਉਂਦੇ ਆ। ਅਤੇ ਤੁਸੀਂ ਵੀ ਸਾਰੇ ਜਣੇ ਉਹਨੂੰ ਬਹੁਤ ਪਿਆਰ ਦਿੰਦੇ ਹੋ। ਹਮੇਸ਼ਾ ਹੀ ਇੱਦਾਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ, ਸਾਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਤੋ ਚਲੋ ਮਿਲਦੇ ਹਾਂ ਆਪਾਂ ਮੰਮੀ ਦੇ ਨਾਲ ਵੀ ਇਹਨਾਂ ਅੰਗੂਰਾਂ ਦੇ ਉੱਤੇ ਕੀ ਮੰਮੀ ਸਾਨੂੰ ਕੁਛ ਮੈਸੇਜ ਦੇਣ ਲੱਗੇ ਆ। ਹਾਂਜੀ ਮੰਮੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਆ? ਅਸੀਂ ਨਾ ਹੁਣ ਕੰਮ ਕੁਮ ਨਿਬੇੜ ਕੇ ਹਟੀਆਂ ਸੀਗੀਆਂ ਤੇ ਹਜੇ ਨਹਾਤੀਆਂ ਹੈ ਨਹੀਂ, ਏਦਾਂ ਬੈਠੀਆਂ ਆ। ਤੇ ਮੈਂ ਕਿਹਾ ਚੱਲ ਆਪਾਂ ਅੰਗੂਰ ਖਾਂਦੇ ਆ। ਖਾਣ ਲੱਗੇ ਤੇ ਮੈਨੂੰ ਇੱਕ ਚੀਜ਼ ਯਾਦ ਆਈ ਜੋ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆ। ਕਹਿੰਦੇ ਹੁੰਦੇ ਆ ਵੀ ਸਾਡੇ ਲਈ ਫੈਮਿਲੀ ਇੱਕ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਅਸੀਂ ਇਕੱਲੇ ਹੋ ਜਾਂਦੇ ਆ ਤਾਂ ਸਾਡੀ ਕੋਈ ਕੀਮਤ ਨਹੀਂ ਪੈਂਦੀ ਹੈਗੀ। ਇਸੇ ਤਰ੍ਹਾਂ ਜਦੋਂ ਅਸੀਂ ਅੰਗੂਰ ਖਰੀਦਣ ਗਏ ਨਾ, ਇਹ ਦੇਖੋ, ਕਿਤੇ ਤੁਸੀਂ ਵੀ ਜਾਂਦੇ ਹੋਵੋਗੇ, ਅਗਲੇ ਕਹਿਣਗੇ ਇਹ ਵਾਲੇ ਅੰਗੂਰਾਂ ਦਾ ਰੇਟ ਕੁਛ ਜ਼ਿਆਦਾ ਆ ਤੇ ਇਹ ਵਾਲੇ ਅੰਗੂਰਾਂ ਦਾ ਰੇਟ ਜਿਹੜਾ ਆ ਉਹ ਅੱਧਾ ਕੁ ਰੱਖ ਦਿੰਦੇ ਆ। ਇਸੇ ਤਰ੍ਹਾਂ ਹੁੰਦਾ ਆ, ਜੇ ਅਸੀਂ ਫੈਮਿਲੀ ਤੋਂ ਅਲੱਗ ਹੋ ਜਾਂਦੇ ਆ ਤਾਂ ਸਾਡੀ ਕੋਈ ਕੀਮਤ ਨਹੀਂ ਰਹਿ ਜਾਂਦੀ ਆ, ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਜੇ ਅਸੀਂ ਇੱਕ ਫੈਮਿਲੀ ਹੁੰਦੇ ਆ, ਇੱਕ ਪਰਿਵਾਰ ਹੁੰਦੇ ਆ, ਤਾਂ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਸਾਡੇ ਨਾਲ ਕੋਈ ਗੱਲ ਕਰ ਸਕੇ, ਹੈ ਨਾ, ਇੱਦਾਂ ਦੀ। ਤੇ ਨਹੀਂ ਤਾਂ ਇਕੱਲੇ ਨੂੰ ਤਾਂ ਬੰਦੇ ਨੂੰ ਤੋੜ ਕੇ ਰੱਖ ਦਿੰਦੇ ਆ, ਕੋਈ ਸਾਡਾ ਵਜੂਦ ਨਹੀਂ ਰਹਿੰਦਾ। ਤੇ ਇਸੇ ਕਰਕੇ ਮੈਂ ਤਾਂ ਇਹ ਕਹਿੰਦੀ ਆ, ਸਾਨੂੰ ਇੱਕ ਫੈਮਿਲੀ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਆ, ਤਾਂ ਹੀ ਸਾਡੀ ਕੋਈ ਕੀਮਤ ਪਵੇਗੀ। ਜੇ ਅਸੀਂ ਇਸ ਤਰ੍ਹਾਂ ਇਕੱਲੇ ਇਕੱਲੇ ਹੋ ਗਏ ਤਾਂ ਫਿਰ ਆਪਾਂ ਬਿਖਰ ਹੀ ਜਾਣਾ, ਫਿਰ ਤਾਂ ਸਾਡਾ ਕੁਛ ਨਹੀਂ ਰਹਿਣਾ ਹੈਗਾ। ਤਾਂ ਇਹੀ ਮੈਸੇਜ ਆ ਮੇਰਾ ਵੀ ਤੁਸੀਂ ਇਕਜੁੱਟ ਰਹੋ, ਇੱਕ ਪਰਿਵਾਰ ਫੈਮਿਲੀ ਬਣ ਕੇ ਰਹੋ ਤੇ ਆਪਣੇ ਘਰਾਂ ਵਿੱਚ ਤੁਸੀਂ ਪਿਆਰ ਨਾਲ ਰਹੋ ਜੀ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਹੋਰ ਦੇਖੋ ਵਹੁਟੀ ਕੀ ਕਹਿੰਦੀ ਹੈ ਸਾਡੀ ਅੱਗੇ ਤੁਹਾਨੂੰ।
ਬਸ ਮੈਂ ਵੀ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਲੋਕੀ ਇੱਦਾਂ ਤੋੜਨ ਦੀ ਕੋਸ਼ਿਸ਼ ਕਰਦੇ ਆ, ਇੱਦਾਂ ਤੋੜ ਕੇ ਸਾਡੀ ਕੀਮਤ ਘਟਾ ਦਿੰਦੇ ਆ। ਆਪਾਂ ਨੂੰ ਰੱਬ 'ਤੇ ਭਰੋਸਾ ਰੱਖਣਾ ਆ, ਆਪਣੇ ਵਿਸ਼ਵਾਸ ਬਣਾ ਕੇ ਰੱਖਣਾ ਆ ਤੇ ਇਹਨਾਂ ਅੰਗੂਰਾਂ ਦੇ ਗੁੱਛਿਆਂ ਵਾਂਗੂ ਇੱਕ ਯੂਨਿਟੀ ਬਣ ਕੇ ਰਹਿਣਾ ਆ, ਏਕਤਾ ਦੇ ਨਾਲ ਰਹਿਣਾ ਆ, ਜਿਹੜਾ ਇੱਕ ਫੈਮਿਲੀ ਬਣ ਕੇ ਰਹਿਣਾ। ਲੜਾਈ ਝਗੜੇ ਤਾਂ ਹਰ ਫੈਮਿਲੀ ਦੇ ਵਿੱਚ ਹੁੰਦੇ ਆ। ਜਿੱਥੇ ਉਹ ਕਹਿੰਦੇ ਆ ਨਾ ਸਿਆਣੇ ਕਿ ਜਿੱਥੇ ਚਾਰ ਭਾਂਡੇ ਆ ਤੇ ਮੰਮਾ ਉਹ ਖੜਕਦੇ ਹੀ ਆ ਨਾ।
ਪਰ ਆਪਾਂ ਜਿਹੜਾ ਆ, ਜਿਹੜੇ ਖੜਕ ਵੀ ਗਏ ਆ ਨਾ, ਕੋਈ ਗੱਲ ਨਹੀਂ, ਪਰ ਆਪਾਂ ਫਿਰ ਵੀ ਇਕੱਠੇ ਰਹਿਣਾ ਆ। ਠੀਕ ਹੈ? ਤੇ ਤੁਸੀਂ ਵੀ ਇਸ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਜੇ ਕਿਤੇ ਮਾੜੀ ਮੋਟੀ ਗੱਲ ਹੋ ਜਾਂਦੀ ਆ ਤੇ ਕਹਿੰਦੇ ਹੁੰਦੇ ਇਗਨੋਰ ਕਰਿਆ ਕਰੋ ਜਾਂ ਮਾੜਾ ਜਿਹਾ ਉਰੇ ਪਰੇ ਹੋ ਜਾਇਆ ਕਰੋ, ਆਪੇ ਗੁੱਸਾ ਜਿਹੜਾ ਆ ਉਹ ਜਿਹੜਾ ਢੈਣਾ ਪੈ ਜਾਂਦਾ ਆ ਤੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਏਕਤਾ ਬਣਾ ਕੇ ਰੱਖੋ।
ਹਾਂਜੀ, ਅਸੀਂ ਵੀ ਇਦਾਂ ਹੀ ਪਿਆਰ ਦੇ ਨਾਲ ਰਹਿੰਦੇ ਹਾਂ, ਆਹ ਵਾਲੇ ਗੁਰਸ਼ਾਂ ਦੇ ਅੰਗੂਰਾਂ ਵਾਂਗੂ ਜੁੜ ਕੇ ਰਹਿੰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਣੇ ਇਦਾਂ ਹੀ ਰਹੋਗੇ।
ਜੇ ਆਪਾਂ ਇਦਾਂ ਹੋ ਗਏ ਨਾ ਇਕੱਲੇ ਇਕੱਲੇ, ਤਾਂ ਆਪਾਂ ਨੂੰ ਲੋਕਾਂ ਨੇ ਪੈਰਾਂ ਦੇ ਥੱਲੇ ਮਿੱਧ ਮਿੱਧ ਕੇ ਚੱਲ ਜਾਣਾ, ਤਾਂ ਆਪਣਾ ਕੋਈ ਕੁਝ ਵੀ ਨਹੀਂ ਰਹਿ ਜਾਣਾ ਫਿਰ ਆਪਾਂ। ਤੇ ਜੇ ਆਪਾਂ ਇਸ ਤਰ੍ਹਾਂ ਹੋਵਾਂਗੇ ਤੇ ਕਹਿੰਦੇ ਹੁੰਦੇ ਕੁਛ ਨਾ ਕੁਛ ਤਾਂ ਵਿਚਾਰ ਹੋ ਹੀ ਜਾਊਗਾ। ਹਾਂਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ।